ਗੋਲਡੀ ਬਰਾੜ ਵਾਲੇ ਮਾਮਲੇ ਤੇ ਅਮਰੀਕਾ ਪੁਲਿਸ ਨੇ ਕਰਿਆ ਵੱਡਾ ਖੁਲਾਸਾ, ਵੱਡੀ ਖਬਰ ਨਿਕਲ ਕੇ ਆਈ ਸਾਹਮਣੇ। ਆਖਰ ਕੀ ਹੈ ਪੂਰੀ ਖਬਰ, ਦੱਸਦੇ ਹਾਂ ਇਸ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਤੁਸੀਂ ਦੇਖ ਰਹੇ ਹੋ ਜੀ jatt babe television. ਜਿਵੇਂ ਕਿ ਤੁਸੀਂ ਨੇ ਕੱਲ ਦੇਖਿਆ ਸੋਸ਼ਲ ਮੀਡੀਆ ਦੇ ਉੱਪਰ ਜਾਂ ਫਿਰ ਆਪਾਂ ਨੈਸ਼ਨਲ ਮੀਡੀਆ ਦੀ ਗੱਲ ਕਰੀਏ, ਸਾਰਾ ਦਿਨ ਇੱਕੋ ਹੀ ਖਬਰ ਚੱਲਦੀ ਰਹੀ ਕਿ ਗੋਲਡੀ ਬਰਾੜ ਹੈ ਜਿਹੜਾ ਉਸ ਦੀ ਮੌਤ ਹੋ ਗਈ ਹੈ ਅਤੇ ਇਸ ਦੁਨੀਆ ਤੇ ਨਹੀਂ ਰਿਹਾ ਗੋਲਡੀ ਬਰਾੜ। ਤਾਂ ਸੋਸ਼ਲ ਮੀਡੀਆ ਦੇ ਉੱਪਰ ਖੂਬ ਸੁਰਖੀਆਂ ਬਣੀਆਂ, ਪਰ ਦੋਸਤੋ ਕਿਤੇ ਨਾ ਕਿਤੇ ਸਾਰੇ ਮੀਡੀਆ ਨੂੰ ਇੱਕ ਸ਼ੱਕ ਵੀ ਸੀ ਕਿ ਕਿਤੇ ਇਹ ਖਬਰ ਝੂਠੀ ਨਾ ਹੋਵੇ। ਇਸੇ ਕਰਕੇ ਉਹ ਕਹਿ ਦਿੰਦੇ ਸੀ ਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ, ਕਿਉਂਕਿ ਕੋਈ ਪੁਖਤਾ ਜਾਣਕਾਰੀ ਕਿਸੇ ਕੋਲੇ ਹੈ ਨਹੀਂ ਸੀ। ਪਰ ਹੁਣ ਅਮਰੀਕਾ ਦੀ ਜਿਹੜੀ ਪੁਲਿਸ ਹੈ, ਇੱਕ ਵੱਡੇ ਅਫਸਰ ਨੇ ਸਾਹਮਣੇ ਆ ਕੇ ਵੱਡਾ ਖੁਲਾਸਾ ਕੀਤਾ ਹੈ। ਥੋੜਾ ਜਿਹਾ ਦੱਸ ਦਿੰਦੇ ਆ ਕਿ ਆਖਰ ਪੂਰਾ ਮਾਮਲਾ ਹੈ ਕੀ ਹੈ। ਗੋਲਡੀ ਬਰਾੜ ਦੀ ਮੌਤ ਨੂੰ ਲੈ ਕੇ ਜਿਹੜੀ ਖਬਰ ਫੈਲੀ ਸੀ, ਉਹ ਇੱਕ ਅਮਰੀਕਾ ਦੀ ਵੈਬਸਾਈਟ ਹੈ, ਉਸ ਨੇ ਸਭ ਤੋਂ ਪਹਿਲਾਂ ਲਿਖਿਆ ਸੀ ਕਿ ਗੋਲਡੀ ਬਰਾੜ ਹੈ ਜਿਹੜਾ ਇਸ ਦੁਨੀਆ ਤੇ ਨਹੀਂ ਰਿਹਾ। ਗੋਲਡੀ ਬਰਾੜ ਅਤੇ ਉਸ ਦਾ ਇੱਕ ਸਾਥੀ ਹੈ ਜਿਹੜਾ, ਉਹਨਾਂ ਦੇ ਉੱਪਰ ਅਗਿਆਤ ਹਮਲਾਵਰਾਂ ਨੇ ਹਮਲਾ ਕਰਤਾ ਅਤੇ ਗੋਲਡੀ ਬਰਾੜ ਜ਼ਖਮੀ ਹੋਇਆ ਇਸ ਦੇ ਵਿੱਚ ਅਤੇ ਮੌਕੇ ਤੇ ਉਸ ਦੀ ਜਿਹੜੀ ਹੈਗੀ ਆ ਮੌਤ ਹੋ ਜਾਂਦੀ ਆ ਅਤੇ ਉਸ ਦੇ ਸਾਥੀ ਨੂੰ ਹਸਪੀਟਲ ਦੇ ਵਿੱਚ ਲਿਜਾਇਆ ਜਾਂਦਾ। ਤੇ ਜਦੋਂ ਇਹ ਵੈਬਸਾਈਟ ਨੇ ਖਬਰ ਛਾਪੀ, ਉਸ ਤੋਂ ਬਾਅਦ ਸਾਰੇ ਹੀ ਮੀਡੀਆ ਦੇ ਉੱਪਰ ਇਹ ਖਬਰ ਚੱਲਣ ਲੱਗੀ ਕਿ ਜਿਹੜਾ ਗੋਲਡੀ ਬਰਾੜ ਹੈ, ਗੋਲਡੀ ਬਰਾੜ ਹੁਣ ਇਸ ਦੁਨੀਆ ਤੇ ਨਹੀਂ ਰਿਹਾ। ਪਰ ਕਿਤੇ ਨਾ ਕਿਤੇ ਸਾਰਿਆਂ ਨੂੰ ਇੱਕ ਸ਼ੱਕ ਸੀ ਕਿ ਕਿਤੇ ਇਹ ਖਬਰ ਝੂਠੀ ਨਾ ਹੋਵੇ। ਹੋਇਆ ਵੀ ਉਸੇ ਤਰ੍ਹਾਂ, ਗੋਲਡੀ ਬਰਾੜ ਹੈ ਜਿਹੜਾ, ਗੋਲਡੀ ਬਰਾੜ ਜਿਉਂਦਾ ਹੈ ਜੇ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਅਮਰੀਕਾ ਦੇ ਵਿੱਚ ਹੀ ਕਹਿੰਦੇ ਦੱਸਿਆ ਜਾਂਦਾ ਗੋਲਡੀ ਬਰਾੜ ਅਤੇ ਹਲੇ ਜਿਉਂਦਾ। ਹੁਣ ਅਮਰੀਕਾ ਦੇ ਇੱਕ ਜਿਹੜਾ ਪੁਲਿਸ ਅਧਿਕਾਰੀ ਹੈ, ਵੱਡਾ ਅਫਸਰ ਹੈ, ਉਸ ਨੇ ਸਾਹਮਣੇ ਆ ਕੇ ਦੱਸਿਆ ਕਿ ਜਿਹੜਾ ਗੋਲਡੀ ਬਰਾੜ ਹੈ ਜਿਉਂਦਾ। ਇਸ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਵਾਰਦਾਤ ਜ਼ਰੂਰ ਹੋਈ ਹੈ, ਪਰ ਜਿਹੜਾ ਮਾਰਿਆ ਗਿਆ ਬੰਦਾ ਉਹ ਗੋਲਡੀ ਬਰਾੜ ਨਹੀਂ। ਅਤੇ ਇਹਨਾਂ ਨੇ ਕਿਹਾ ਕਿ ਮੀਡੀਆ ਨੇ ਖਬਰ ਚਲਾਉਣ ਦੇ ਵਿੱਚ ਜਲਦੀ ਕਰੀ ਹੈ ਅਤੇ ਸਾਡੇ ਤੋਂ ਬਿਨਾਂ ਪੁੱਛੇ ਇਹ ਖਬਰ ਚਲਾਤੀ ਕਿ ਜਿਹੜਾ ਬੰਦਾ ਮਰਿਆ ਉਹ ਗੋਲਡੀ ਬਰਾੜ ਹੈ। ਇਹਨਾਂ ਦਾ ਕਹਿਣਾ ਕਿ ਉਹ ਗੋਲਡੀ ਬਰਾੜ ਨਹੀਂ ਹੈਗਾ, ਉਹ ਕੋਈ ਹੋਰ ਬੰਦਾ, ਅਮਰੀਕਾ ਦਾ ਹੀ ਰਹਿਣ ਵਾਲਾ ਕੋਈ ਹੋਰ ਹੈ, ਗੋਲਡੀ ਬਰਾੜ ਨਹੀਂ। ਪਰ ਜਿਵੇਂ ਕੱਲ ਖਬਰ ਫੈਲੀ ਸੀ, ਜਿਸ ਤਰੀਕੇ ਨਾਲ ਖਬਰ ਫੈਲੀ ਸੀ ਅਤੇ ਸਭ ਨੇ ਇਹ ਖਬਰ ਦਿਖਾਈ ਵੱਡੇ ਵੱਡੇ ਚੈਨਲਾਂ ਨੇ ਕਿ ਗੋਲਡੀ ਬਰਾੜ ਹੈ ਜਿਹੜਾ, ਗੋਲਡੀ ਬਰਾੜ ਇਸ ਦੁਨੀਆ ਤੇ ਨਹੀਂ ਰਿਹਾ। ਉਸ ਤੋਂ ਬਾਅਦ ਜਿਹੜੇ ਸਿੱਧੂ ਦੇ ਚਾਹਣ ਵਾਲੇ ਸੀ ਜਾਂ ਫਿਰ ਜਿਹੜੇ ਹੋਰ ਲੋਕ ਸੀ, ਸਾਰਾ ਦਿਨ ਇਹੀ ਖਬਰ ਉਹਨਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਰਹੀ ਕਿ ਗੋਲਡੀ ਬਰਾੜ ਇਸ ਦੁਨੀਆ ਤੋਂ ਚਲਿਆ ਗਿਆ। ਬਾਕੀ ਦੋਸਤੋ ਦੱਸ ਦਈਏ ਕਿ ਇਸ ਸਮੇਂ ਦੀ ਵੱਡੀ ਖਬਰ ਹੈ ਕਿ ਗੋਲਡੀ ਬਰਾੜ ਹਲੇ ਕਹਿੰਦੇ ਕਿਹੜਾ ਹੈਗਾ ਜਿਉਂਦਾ। ਇਸ ਨੂੰ ਲੈ ਕੇ ਜਿਹੜੀ ਭਾਰਤ ਸਰਕਾਰ ਹੈ ਉਹ ਵੀ ਕਹਿੰਦੇ ਯਤਨ ਕਰ ਰਹੀ ਹੈ ਇੰਡੀਆ ਲਿਆਉਣ ਦੇ ਲਈ ਅਤੇ ਪੰਜਾਬ ਸਰਕਾਰ ਵੀ ਕਹਿੰਦੇ ਲੱਗੀ ਹੋਈ ਹੈ ਕਿ ਗੋਲਡੀ ਬਰਾੜ ਨੂੰ ਜਿਹੜਾ ਹੈਗਾ ਭਾਰਤ ਲਿਆਂਦਾ ਜਾ ਸਕੇ। ਪਰ ਇਸ ਸਮੇਂ ਦੀ ਇਹ ਵੱਡੀ ਖਬਰ ਹੈ ਕਿ ਗੋਲਡੀ ਬਰਾੜ ਹਲੇ ਜਿਉਂਦਾ। ਕੱਲ ਜਿਹੜੀ ਖਬਰ ਦਿਖਾਈ ਗਈ ਸੀ ਉਹ ਪੂਰੀ ਤਰ੍ਹਾਂ ਝੂਠੀ ਖਬਰ ਸੀ। ਤਾਂ ਦੋਸਤੋ ਤੁਸੀਂ ਇਸ ਮਾਮਲੇ ਬਾਰੇ ਕਿਸ ਤਰ੍ਹਾਂ ਸੋਚਦੇ ਹੋ, ਤੁਸੀਂ ਵੀ ਆਪਣੀ ਰਾਏ ਜ਼ਰੂਰ ਦੇਣਾ। ਅਗਰ ਵੀਡੀਓ ਦੇਖ ਰਹੇ ਹੋ ਫੇਸਬੁੱਕ ਤੇ, ਵੀਡੀਓ ਨੂੰ ਸਾਂਝਾ ਵੀ ਜ਼ਰੂਰ ਕਰ ਦਿਓ। ਅਗਰ YouTube ਤੇ ਦੇਖ ਰਹੇ ਹੋ ਤਾਂ ਵੀਡੀਓ ਨੂੰ ਸ਼ੇਅਰ ਕਰਕੇ jatt babe television ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ, ਰੱਬ ਰਾਖਾ।